ਸਿਮਰਜੀਤ ਮਾਨ, ਫਿੱਟੇ ਮੂੰਹ ਤੇਰੇ, ਫਿੱਟੇ ਮੂੰਹ ਤੇਰੇ।
ਫਿੱਟੇ ਮੂੰਹ ਤੇਰੇ ਸਿਮਰਜੀਤ ਸਿੰਘ ਮਾਨ। ਸੰਗਰੂਰ ਤੋਂ MP ਸਿਮਰਜੀਤ ਸਿੰਘ ਮਾਨ ਤੇ ਸ਼ਬਦਾਂ ਦੇ ਫੁੱਲ ਪਰੋਸਣ ਵਾਲੀ ਇਹ ਲੜਕੀ ਨੈਂਸੀ ਗਰੇਵਾਲ, ਜੋ ਪੰਜਾਬੀ ਸਿੰਗਰ ਵੀ ਹੈ, ਹਰਿਆਣੇ ਦੀ ਰਹਿਣ ਵਾਲੀ ਹੈ, ਜੋ ਅੱਜ ਕੱਲ੍ਹ ਕੈਨੇਡਾ ਵਿੱਚ ਰਹਿ ਰਹੀ ਹੈ। ਸਿਮਰਜੀਤ ਸਿੰਘ ਮਾਨ ਨੂੰ ਦੇਖੋ ਕਿਉਂ ਆਖਿਆ ਫਿੱਟੇ ਮੂੰਹ। ਸਿਮਰਜੀਤ ਸਿੰਘ ਮਾਨ ਨੇ ਇੱਕ ਸਭਾ ਵਿੱਚ ਆਖਿਆ ਸੀ ਕਿ ਜੇ ਮੈਂ ਮਰ ਜਾਂਦਾ ਤਾਂ ਮੇਰੇ ਵਰਗੇ ਹੋਰ ਹਜ਼ਾਰਾਂ ਸਿੱਖ ਪੈਦਾ ਹੋ ਜਾਣਗੇ। ਇਹ ਗੱਲ ਸੁਣ ਕੇ ਨੈਂਸੀ ਗਰੇਵਾਲ ਹੋਈ ਲੋਹੀ ਲਾਖੀ, ਸੁਣਾਤੀਆਂ ਸਿਮਰਜੀਤ ਸਿੰਘ ਮਾਨ ਨੂੰ ਖਰੀਆਂ ਖਰੀਆਂ। ਹੋਰ ਵੀ ਬਹੁਤ ਕੁਝ, ਆਓ ਸੁਣਦੇ ਹਾਂ।
ਸਿਮਰਜੀਤ ਮਾਨ, ਫਿੱਟੇ ਮੂੰਹ ਤੇਰੇ, ਫਿੱਟੇ ਮੂੰਹ ਤੇਰੇ। ਸ਼ਕਲ ਤੇਰੀ ਚੱਜ ਦੀ ਨਾ ਬੁੜਿਆ, ਤੂੰ ਗੱਲ ਤਾਂ ਚੱਜ ਦੀ ਕਰ ਲਿਆ ਕਰ। ਕਹਿੰਦਾ ਹੈ ਕਿ "मेरे को गोली मारो, कितने सिख और ਜੰਮ ਪਾਏਂਗੇ।" ਖਾਲਿਸਤਾਨੀਆਂ ਦੀ ਗੱਲ ਕਰ ਰਹੇ ਵੀਡੀਓ ਵਿੱਚ ਮੈਂ। ਕਿਉਂ ਸਿਮਰਜੀਤ ਮਾਨ, ਤੂੰ ਆਪਣਾ ਜਿਹੜਾ ਤੇਰਾ ਸਪਰਮ ਹੈ, ਉਹ ਤੂੰ ਇੰਨੇ ਬੈਂਕਾਂ ਦੇ ਵਿੱਚ ਰੱਖਤੇ ਜਾਂ ਤੂੰ ਇੰਨੇ ਡੋਨੇਟ ਕਰਤੇ ਕਿ ਤੇਰੇ ਮਰਦੇ ਹੀ ਤੇਰੇ ਸਪਰਮ ਹੋਰ ਆ ਜਾਣਗੇ ਮਾਰਕੀਟ ਦੇ ਵਿੱਚ, ਤੇਰੇ ਅੱਗੇ ਸਿੱਖ ਹੋਰ ਪੈਦਾ ਹੋ ਜਾਣਗੇ, ਤੇਰੇ ਅੱਗੇ ਸਿੱਖ ਹੋਰ ਪੈਦਾ ਹੋ ਜਾਣਗੇ। ਨਾ ਭਾਈ, ਸਾਨੂੰ ਤੇਰੇ ਵਰਗੇ ਸਿੱਖ ਗੱਦਾਰ, ਦੋ ਨੰਬਰੀਏ, ਚੋਰ, ਚੀਟਰ, ਧੋਖੇਬਾਜ਼ ਸਿਮਰਜੀਤ ਮਾਨ, ਸਾਨੂੰ ਤੇਰੇ ਵਰਗੇ ਸਿੱਖ ਨਹੀਂ ਚਾਹੀਦੇ। ਤੂੰ ਤਾਂ ਐਡਾ ਵੱਡਾ ਗੱਦਾਰ ਹੈ ਕਿ ਤੈਨੂੰ ਤਾਂ ਗਿਨੀ ਬੁੱਕ ਰਿਕਾਰਡ ਵਿੱਚ ਤੇਰਾ ਨਾਮ ਹੋਣਾ ਚਾਹੀਦਾ, ਕਿਉਂਕਿ ਤੂੰ ਤਾਂ ਭਾਰਤ ਦੇ ਵਿੱਚ ਹੀ ਖੜ ਕੇ ਉੱਥੇ ਸੰਵਿਧਾਨ ਤੇ ਹੱਥ ਰੱਖ ਕੇ, ਸਹੁੰਆਂ ਖਾ ਕੇ, ਰਾਜੀਵ ਗਾਂਧੀ ਨਾਲ ਤੇਰੀਆਂ ਫੋਟੋਆਂ, ਇੰਦਰਾ ਗਾਂਧੀ ਨਾਲ ਤੇਰੀਆਂ ਫੋਟੋਆਂ, ਅੱਜ ਤੂੰ ਖਾਲਿਸਤਾਨ ਦੀ ਡਿਮਾਂਡ ਕਰਦਾ ਹੈ ਤੇ ਤੂੰ ਕਹਿ ਰਿਹਾ ਕਿ ਤੇਰੇ ਵਰਗੇ ਸਿੱਖ ਹੋਰ ਜੰਮ ਪੈਣਗੇ। ਤੇਰੇ ਵਰਗੇ ਸਿੱਖ ਕਦੇ ਨਹੀਂ ਜੰਮਣਗੇ। ਤੂੰ ਗੱਦਾਰਾਂ ਦਾ ਬਾਦਸ਼ਾਹ ਹੈ ਤੇ ਆਖਰੀ ਬਾਦਸ਼ਾਹ ਹੈ, ਤੂੰ ਫਿਕਰ ਨਾ ਕਰ। ਤੂੰ ਗੱਦਾਰਾਂ ਦਾ ਬਾਦਸ਼ਾਹ ਹੈ ਤੇ ਆਖਰੀ ਬਾਦਸ਼ਾਹ ਹੈ, ਤੂੰ ਫਿਕਰ ਨਾ ਕਰ। ਵੈਸੇ ਵੀ ਤੈਨੂੰ ਗੋਲੀ ਮਾਰ ਕੇ ਕਿਸੇ ਨੇ ਕੀ ਲੈਣਾ? ਨਾ ਤੈਨੂੰ ਸਰਕਾਰ ਗੋਲੀ ਮਾਰੇਗੀ, ਨਾ ਕੋਈ ਜਨਤਾ ਚ ਮਾਰੂਗਾ, ਕਿਉਂਕਿ ਤੂੰ ਤਾਂ ਇੱਕ ਚੱਲਦਾ ਫਿਰਦੀ ਡੈੱਡ ਬੋਡੀ ਹੈ, ਇੱਕ ਜ਼ਿੰਦਾ ਲਾਸ਼ ਹੈ। ਤੈਨੂੰ ਖੁਦ ਨੂੰ ਨਹੀਂ ਪਤਾ ਲੱਗਣਾ ਵੀ ਤੂੰ ਸੁਸੂ ਕਰਨ ਜਾਣਾ, ਤੂੰ ਬਾਥਰੂਮ 'ਚ ਮਰਿਆ ਪਿਆ ਹੋਣਾ। ਤੈਨੂੰ ਖੁਦ ਨੂੰ ਨਹੀਂ ਪਤਾ ਲੱਗਣਾ ਵੀ ਜਦ ਤੈਨੂੰ ਪੋਟੀ ਆਈ ਹੋਣੀ ਆ, ਤੈਨੂੰ ਕਨਸਟੀਪੇਸ਼ਨ ਹੋਣੀ, ਕਬਜ਼ ਹੋ ਜਾਣੀ, ਜ਼ੋਰ ਲਾਉਣ ਲੱਗੇ ਤੈਨੂੰ ਹਾਰਟ ਅਟੈਕ ਆ ਜਾਣਾ। ਤੇ ਤੂੰ ਤਾਂ ਇੱਕ ਚੱਲਦਾ ਫਿਰਦਾ ਹਸਪੀਟਲ ਹੈ। ਸੋ ਤੈਨੂੰ ਕੋਈ ਕਿਉਂ ਮਾਰੂਗਾ? ਚੈਲੰਜ ਵੀ ਤੂੰ ਬੜਾ ਸੋਚ ਕੇ ਕਰ ਰਿਹਾ, ਤੈਨੂੰ ਪਤਾ ਵੀ ਤੈਨੂੰ ਕਿਸੇ ਨੇ ਮਾਰਨਾ, ਤੂੰ ਉਦਾਂ ਹੀ ਲੁੜਕਿਆ ਖੜਾ। ਦਮੇ ਦਾ ਤੂੰ ਮਰੀਜ਼ ਆ। ਦਮ ਮਾਰੋ ਦਮ ਸਿਮਰਜੀਤ ਮਾਨ, ਦਮ ਮਾਰੋ ਦਮ। ਸੋ ਜਿੰਨੀ ਔਕਾਤ ਹੈ ਸਿਮਰਜੀਤ ਮਾਨ, ਓਨੀ ਔਕਾਤ ਚ ਰਹਿਣਾ ਸਿੱਖ। ਸਿਮਰਜੀਤ ਮਾਨ, ਓਨੀ ਔਕਾਤ ਚ ਰਹਿਣਾ ਸਿੱਖ। ਲੱਖ ਲਾਹਨਤ ਐਸੇ ਲੋਕਾਂ ਤੇ ਜਿਨ੍ਹਾਂ ਨੇ ਇਸ ਸਟੂਪਿਡ ਬੰਦੇ ਨੂੰ ਵੋਟ ਪਾ ਕੇ ਇਹਨੂੰ MP ਬਣਾ ਸੁੱਟਿਆ। ਕਿਸੇ ਐਂਗਲ ਤੋਂ ਵੀ ਇਹਦੇ ਲੱਛਣ ਹੈਗੇ MP ਵਾਲੇ? ਇਹ ਦੇਸ਼ ਤਾਂ ਛੱਡੋ, ਇੱਕ ਛੋਟੇ ਜਿਹੇ ਪੰਜਾਬ ਤੱਕ ਨੂੰ ਨਹੀਂ ਚਲਾ ਸਕਦਾ। ਪੰਜਾਬ ਵੀ ਛੱਡੋ, ਇਹਨੂੰ ਛੋਟਾ ਜਿਹਾ ਇੱਕ ਸਿਟੀ ਦੇ ਦਿਓ, ਇਹ ਉਹਨੂੰ ਵੀ ਢੰਗ ਨਾਲ ਨਹੀਂ ਚਲਾ ਪਾਏਗਾ। ਐਸਾ ਬੇਕਾਰ ਬੰਦਾ, ਕਿਉਂ ਮਾਰਾਂਗੇ ਬਈ ਤੈਨੂੰ? ਕਿਹੜੀ ਗੱਲੋਂ ਮਾਰਨਗੇ ਮੋਦੀ ਜੀ ਤੁਮਕੋ?
ਫਿੱਟੇ ਮੂੰਹ ਤੇਰੇ।
ਨੈਂਸੀ ਗਰੇਵਾਲ ਦੇ ਇਹਨਾਂ ਵਿਚਾਰਾਂ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦੱਸੋ ਤੇ ਵੀਡੀਓ ਸ਼ੇਅਰ ਕਰੋ। ਸਾਡਾ YouTube channel subscribe ਜ਼ਰੂਰ ਕਰ ਲੈਣਾ ਜੀ।